ਜੀ ਕੀ ਹਾਲ ਚਾਲ ਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਾਂ ਇੱਕ ਹੋਰ ਨਵਾਂ ਬਲੌਗ ਲੈ ਕੇ ਆ ਗਏ ਹਾਂ ਤੇ ਬਹੁਤ ਟਾਈਮ ਹੋ ਗਿਆ ਸੀ ਆਪਾਂ ਬਲੌਗ ਨਹੀਂ ਪਾਇਆ ਸੀਗਾ, ਤੇ ਹੁਣ ਆਪਾਂ ਡੇਲੀ ਬਲੌਗ ਪਾਇਆ ਕਰਾਂਗੇ। ਤੇ ਅੱਜ ਆਪਾਂ ਕਰਦੇ ਸੀਗੇ ਖੁੱਡਿਆਂ ਦੀ ਸਫਾਈ ਤੇ ਕਬੂਤਰੀਆਂ ਆਪਣੀਆਂ ਜਾਲ 'ਚ ਪਾਈਆਂ ਸੀ, ਖੁੱਡੇ ਸਾਫ਼ ਕਰਤੇ ਆਪਾਂ ਤੇ ਜੋੜੇ ਜਾੜੇ ਲੱਗੇ ਹੋਏ ਆਪਾਂ। ਦੋ ਤਿੰਨਾਂ ਜੋੜਿਆਂ ਨੇ ਬੱਚੇ ਕੱਢ ਲਿਆ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ। ਤੇ ਮੈਂ ਕਿਹਾ ਚਲੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਬੱਚੇ। ਆ ਵੱਡੀਆਂ ਕਬੂਤਰੀਆਂ ਹੀ ਆ ਤੇ ਕੁਛ ਇਹ ਵਿੱਚ ਹੁਣ ਝਾੜ ਪੈ ਗਈਆਂ, ਗਾਂਹ ਵਾਲੇ ਸਾਲ ਇਹਨਾਂ ਨੂੰ ਛੱਡ ਲਾਂਗੇ ਆਪਾਂ। ਆਹ ਸਾਰੀਆਂ ਇਹ 'ਚ ਕਬੂਤਰੀਆਂ, ਵੱਡੀਆਂ ਕਬੂਤਰੀਆਂ ਦੂਜੇ ਜਾਲ 'ਚ, ਉਹ ਵੀ ਤੁਹਾਨੂੰ ਦਿਖਾਉਂਦਾ। ਆਹ ਮਾਰ ਲਓ ਨਿਗਾਹ ਐਰਕੀ ਦੀਆਂ ਪੱਠੀਆਂ ਇਹ ਦੋ ਹਜ਼ਾਰ ਚੌਵੀ ਵਾਲੀਆਂ ਜਿਹੜੀਆਂ ਰਹਿ ਰੂ ਗਈਆਂ। ਲਓ ਜੀ, ਆਹ ਕਬੂਤਰੀ ਦਾ ਭਾਈ ਹਰੀ ਟੋਰੀ ਵਾਲੇ ਦਾ ਆਪਣਾ ਜਿਹੜਾ ਕਬੂਤਰ ਉੱਥੇ ਮਰ ਗਿਆ ਸੀ ਬਾਜੀ ਤੇ ਪੰਜ ਮਿੰਟ ਪਹਿਲਾਂ ਹਾਰ ਗਿਆ ਸੀਗਾ। ਲਾਲ ਚੀਨਾ ਕਬੂਤਰ ਹੈ, ਕਬੂਤਰੀ ਦਾ ਭਾਈ ਸੀਗਾ ਤੇ ਇਹ ਵੀ ਬਹੁਤ ਚੰਗਾ ਉੱਡਦੀ ਸੀ ਘਰੇ ਤੇ ਥੋੜ੍ਹਾ ਜਿਹਾ ਝਾੜ ਪੈ ਗਈ ਸੀ ਪਹਿਲਾਂ ਤਾਂ ਰਹਿ ਗਈ। ਆਹ ਖੱਟੀਆਂ ਅੱਖਾਂ ਵਾਲੀ ਕਬੂਤਰੀ, ਕਬੂਤਰ ਸਾਰੇ ਵਧੀਆ ਉੱਡੇ ਹੋਏ ਆ, ਗਾਂਹ ਨੂੰ ਛੱਡ ਲਾਂਗੇ ਕੋਈ ਨਾ ਆਪਾਂ ਇਹ ਸਾਰੇ ਤੇ ਗਾਂਹ ਨੂੰ ਦਾ ਫਰ ਸਾਫ਼ ਹੋ ਜਾਣਗੇ ਨਾਲੇ ਆਪਦੀ ਆਪ, ਤੇ ਕੁਛ ਜਿਹੜੇ ਨਵੇਂ ਬੱਚੇ ਹੋਣਗੇ ਆਪਣੇ ਸਾਰੇ ਉਹ। ਮੈਂ ਕਿਹਾ ਚਲੋ ਆਇਓ ਨਾਲੇ ਕਬੂਤਰੀਆਂ 'ਤੇ ਨਿਗਾਹ ਮਰਾ ਆਉਂਦੇ ਹਾਂ, ਬਹੁਤ ਦਿਨ ਹੋ ਗਏ ਬਲੌਗ ਨਹੀਂ ਪਾਇਆ ਸੀ, ਨਾਲੇ ਬਲੌਗ ਬਣਾ ਲੈਂਦੇ ਹਾਂ। ਤੇ ਆਹ ਕੱਚੀਆਂ ਪੀਲੀਆਂ ਅੱਖਾਂ ਵਾਲੀ ਕਬੂਤਰੀਆਂ ਦੇਖੋ ਆਪਣੀਆਂ ਦੋਨੇ। ਤੇ ਹੁਣ ਡੇਲੀ ਪੂਰੇ ਵਧੀਆ ਵਧੀਆ ਬਲੌਗ ਆਇਆ ਕਰਨਗੇ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸਪੋਰਟ ਜ਼ਰੂਰ ਕਰਿਓ। ਲਓ ਕਰੋ ਦਰਸ਼ਨ ਜੀ। ਸਾਰੀਆਂ ਇਹ ਪੱਠੀਆਂ ਕਬੂਤਰੀਆਂ ਹੀ ਆ, ਕੱਚੀਆਂ ਪੀਲੀਆਂ ਵਾਲੀ ਬੈਠੀ ਕਬੂਤਰੀ ਆਪਣੀ ਪਿੱਛੇ ਆਵੇ, ਇਹ ਪਿਓਰ ਕਢਾਈ ਹੋਈ ਆ ਆਪਣੀ। ਤੇ ਆਪਾਂ ਤੁਹਾਨੂੰ ਵੱਡੀਆਂ ਕਬੂਤਰੀਆਂ ਦੂਜੇ ਜਾਲ 'ਚ ਉਹ 'ਚ ਉਹ 'ਚ ਵੀ ਨਿਗਾਹ ਮਰਾ ਦਿੰਦੇ ਆ। ਮੈਂ ਕਿਹਾ ਪਹਿਲਾਂ ਪੱਠੀਆਂ ਦਿਖਾ ਦਈਏ ਸਾਰੀਆਂ। ਆਜੋ ਵੱਡੀਆਂ ਕਬੂਤਰੀਆਂ ਤੇ ਵੀ ਤੁਹਾਨੂੰ ਮਰਾ ਦਿੰਦੇ ਗਾ ਆਪਾਂ। ਲਓ ਜੀ ਮਾਰੋ ਨਿਗਾਹ ਵਿੱਚ ਵੱਡੀਆਂ ਕਬੂਤਰੀਆਂ ਤੇ ਬਾਕੀ ਆਪਾਂ ਸਾਰੇ ਜੋੜਿਆਂ 'ਤੇ ਲਾਈਆਂ ਹੋਈਆਂ ਕਬੂਤਰੀਆਂ ਆਪਣੀਆਂ ਜਿਹੜੀਆਂ ਵਿੱਚ ਪੰਜ ਚਾਰ ਕਬੂਤਰੀਆਂ ਰਹਿੰਦੀਆਂ ਹਜੇ ਜੋੜਿਆਂ 'ਚ ਪਾਉਣ ਵਾਲੀਆਂ, ਉਹਨਾਂ ਦੇ ਥੋੜ੍ਹਾ ਜਿਹਾ ਆਪਾਂ ਲੇਟ ਲਾ ਦਾਂਗੇ, ਇੱਕ ਇੱਕ ਝੋਲ ਹੀ ਲੈਣੀ ਆ। ਲਓ ਕਰੋ ਦਰਸ਼ਨ ਜੀ। ਬਹੁਤ ਟਾਈਮ ਬਾਅਦ ਬਲੌਗ ਬਣਾਉਣ ਲੱਗਿਆ ਜੀ, ਵੱਧ ਤੋਂ ਵੱਧ ਸਪੋਰਟ ਕਰਿਓ ਤੇ ਹੁਣ ਡੇਲੀ ਬਲੌਗ ਆਇਆ ਕਰੂਗਾ ਆਪਣਾ। ਆਹ ਵੀ ਵੱਡੀ ਕਬੂਤਰੀ ਆਪਣੀ ਆ ਫਿਰਦੀ ਜਿਹੜੀ ਕੱਕੀ, ਆਹ ਆਪਣੇ ਡੱਬ ਵਾਲੇ ਕਬੂਤਰ ਦੀ ਕੱਢੀ ਹੋਈ ਆ। ਇਹ ਵੀ ਰੱਤੀ ਨਹੀਂ ਜੀ, ਇਹਦਾ ਰੰਗ ਹੋਰ ਹੀ ਆ। ਇਹਦੇ ਵਿੱਚ ਵੱਡੀਆਂ ਮੀਰ ਆਬਾਂ 'ਚ ਕਬੂਤਰੀ ਆ ਜਾਂਦੀ ਸ਼ਾਹ ਅੱਖੀ, ਇਹ ਕਬੂਤਰੀ ਦੇ ਬੱਚੇ ਬਹੁਤ ਡਾਵੇ ਆ। ਲਓ ਮਾਰੋ ਜੀ ਨਿਗਾਹ। ਆਹ ਡੱਬੀ ਵੀ ਬਾਜੀ ਛੁੱਟੀ ਹੋਈ ਆ। ਆਹ ਵੱਡੀ ਕਬੂਤਰੀ ਆਪਣੀ ਕੱਚੀਆਂ ਪੀਲੀਆਂ ਅੱਖਾਂ ਦੀ।
ਇਹ 'ਚ ਸਾਰੀਆਂ ਤਕਰੀਬਨ ਵੱਡੀਆਂ ਕਬੂਤਰੀਆਂ ਹੀ ਆ। ਆਪਾਂ ਐਰਕੀ ਬਾਹਲੇ ਜੋੜੇ ਨਹੀਂ ਲਾਏ, ਪੰਜ ਸੱਤ ਦਸ ਜੋੜੇ ਲਾਏ ਆ। ਤੁਹਾਨੂੰ ਦਿਖਾਵਾਂਗੇ, ਜੋੜਿਆਂ ਦਾ ਵੀ ਬਲੌਗ ਬਣਾਵਾਂਗੇ ਆਪਾਂ ਸਾਰਾ। ਤੇ ਇਹ 'ਚ ਅੱਜ ਖੁੱਡੇ ਸਾਫ਼ ਕਰਦਾ ਕਰਕੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਕਬੂਤਰੀਆਂ ਦਾ ਬਲੌਗ ਬਣਾ ਕੇ ਨਾਲੇ ਦੱਸ ਦਿੰਦੇ ਵੀ ਹੁਣ ਡੇਲੀ ਬਲੌਗ ਆਇਆ ਪਾਇਆ ਕਰਾਂਗੇ ਆਪਾਂ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਕਰੋ ਸ਼ੌਂਕ ਜੀ। ਇਹ ਸਾਰੀਆਂ ਕਬੂਤਰੀਆਂ ਹੀ ਆਪਣੀਆਂ। ਆਹ ਲਾਲ ਸਰੀ ਕਬੂਤਰੀ ਆਪਣੀ ਬਹੁਤ ਡਾਵੀ ਕਬੂਤਰੀ ਸੀ, ਇਹ ਰੱਖੀ ਹੋਈ ਆਪਣੀ। ਆਹ ਖੱਟੀਆਂ ਅੱਖਾਂ ਦੀ, ਇਹਦੀ ਮਾਂ ਮਰ ਗਈ ਸੀਗੀ ਤੇ ਦੋ ਤਿੰਨ ਭੈਣਾਂ ਆਪਣੇ ਕੋਲੇ ਨਸਲ ਨੂੰ ਹੀ ਰੱਖ ਲਈਆਂ ਆਪਾਂ। ਇੱਕ ਭੈਣ ਲਾਈ ਹੋਈ ਹੈ ਇਹਦੀ ਤੇ ਦੂਜੀ ਭੈਣ ਵੀ ਤੁਹਾਨੂੰ ਦਿਖਾਉਣਾ, ਫਿਰਦੀ ਇਹਦੀ ਖੱਟੀਆਂ ਅੱਖਾਂ ਦੀ ਆ ਵੀ ਇੱਧਰ, ਉਹ ਪਿੱਛੇ ਉੱਠ ਗਈ। ਤੇ ਇੱਕ ਇਹਦੀ ਭੈਣ ਆ ਫਿਰਦੀ ਆ ਜਿਹਦੇ ਹਰਾ ਰੰਗ ਲੱਗਿਆ ਹੋਇਆ ਸਿਰ ਤੇ ਖੱਟੀਆਂ ਦੀ। ਤਿੰਨੇ ਚਾਰੇ ਭੈਣਾਂ ਹੀ ਆਪਣੀਆਂ ਰੋਕੀਆਂ ਹੋਈਆਂ ਮੈਂ, ਇਹਨਾਂ ਦੀ ਮਾਂ ਮਰ ਗਈ ਸੀਗੀ। ਤੇ ਲਓ ਆਹ ਸਾਰੀਆਂ ਵੱਡੀਆਂ ਕਬੂਤਰੀਆਂ। ਆਹ ਵੀ ਕੱਚੀਆਂ ਪੀਲੀਆਂ ਅੱਖਾਂ ਵਾਲੀ ਕਬੂਤਰੀ ਆਪਣੀ ਬਹੁਤ ਚੰਗੀ, ਇਹ ਵੀ ਆਪਾਂ ਬੱਚਿਆਂ 'ਚ ਪਾਵਾਂਗੇ ਐਰਕੀ। ਆਹ ਮੂਹਰੇ ਆ ਗਈ ਜਿਹੜੀ ਕਬੂਤਰਾਂ ਵਰਗੀ ਕਬੂਤਰੀ, ਇਹਦੀ ਬੇਲ ਬੂਲ ਬਹੁਤ ਆ ਕਬੂਤਰੀ ਦੀ। ਲਓ ਕਰੋ ਸ਼ੌਂਕ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।